ਛੱਬੀ ਤਰੀਕ ਨੂੰ ਇੱਕ ਗਸ਼ਤ ਅ, ਲਗਾਈ ਹੋਈ ਸੀ, ਤਾਂ ਬੱਸ ਸਟੈਂਡ ਦੇ ਕੋਲ ਅਸੀਂ ਗਸ਼ਤ ਨਾਕਾ ਲਗਾਇਆ ਹੋਇਆ ਸੀ। ਉਸ ਦੇ ਦੌਰਾਨ ਅ, ਲਵਪ੍ਰੀਤ ਸਿੰਘ ਉਰਫ ਭਾਊ, ਜਿਹਦੀ ਅਸੀਂ ਅਰੈਸਟ ਪਾਈ ਆ, ਤੇ ਇਹ ਚਾਰ, ਟੋਟਲ ਪੰਜ ਜਾਣੇ ਸੀ। ਮੌਕੇ ਤੋਂ ਜਿਹੜੇ ਇੱਕ ਜਣਾ ਸੀ ਜਿਹੜਾ ਉਹ ਉੱਥੋਂ ਫਰਾਰ ਹੋ ਗਿਆ ਮੌਕੇ ਤੋਂ। ਐਕਚੁਅਲੀ ਹਨੇਰਾ ਸੀ, ਹਨੇਰੇ ਦਾ ਫਾਇਦਾ ਚੱਕਦਾ ਹੋਇਆ ਉੱਥੋਂ ਫਰਾਰ ਹੋ ਗਿਆ। ਚਾਰ ਜਾਣੇ ਅਸੀਂ ਰਾਉਂਡ ਅਪ ਕੀਤੇ ਔਰ ਚਾਰਾਂ ਦੀ ਅਰੈਸਟ ਪਾ ਚੁੱਕੇ ਹਾਂ ਜੀ। ਔਰ ਚਾਰਾਂ ਦੇ ਉੱਪਰ ਜਿਹੜੇ ਪਹਿਲਾਂ ਸੀ ਮੁਕੱਦਮੇ ਆ, ਜਿਹੜਾ ਲਵਪ੍ਰੀਤ ਸਿੰਘ ਉਰਫ ਲਵਲੀ ਆ, ਉਹਦੇ ਉੱਪਰ ਪੰਜ ਮੁਕੱਦਮੇ ਪਹਿਲਾਂ ਦਰਜ ਹੈਗੇ ਆ। ਪੰਜਾਂ ਦੇ ਵਿੱਚੋਂ ਇਹਦੇ ਜਿਹੜਾ ਲਵਲੀ ਆ, ਇਹਦੇ ਉੱਪਰ ਤਿੰਨ ਸੌ ਤੇਈ ਦਾ ਹੈਗਾ ਆ, ਤਿੰਨ ਸੌ ਅੱਠ ਦਾ ਮੁਕੱਦਮਾ ਹੈਗਾ ਆ, ਤਿੰਨ ਸੌ ਦੋ, ਤਿੰਨ ਸੌ ਸੱਤ ਦਾ ਮੁਕੱਦਮਾ ਆ। ਇੱਕ ਜਿਹੜਾ ਤਿੰਨ ਸੌ ਸੱਤ ਦਾ ਮੁਕੱਦਮਾ, ਤਿੰਨ ਸੌ ਦੋ ਦਾ ਮੁਕੱਦਮਾ, ਇਹ ਸੰਗਰੂਰ ਦੇ ਵਿੱਚ ਇਹਨੇ ਵਾਰਦਾਤ ਕੀਤੀ ਸੀ ਤੇ ਉੱਥੇ ਮੁਕੱਦਮਾ ਦਰਜ ਹੋਇਆ ਸੀ। ਤੇ ਇਹ ਦਸ ਛੇ ਦੋ ਹਜ਼ਾਰ ਪੱਚੀ ਨੂੰ ਅ, ਬੇਲ ਤੇ ਹੀ ਬਾਹਰ ਆਇਆ ਸੀ। ਉਸ ਤੋਂ ਬਾਅਦ ਇਹਨੇ ਜਿਹੜਾ ਸੀ ਗਸ਼ਤ ਲਗਾਈ ਹੋਈ ਸੀ, ਉਹਦੇ ਉੱਪਰ ਇਹਨੂੰ ਰਾਉਂਡ ਅਪ ਕੀਤਾ ਜੀ।
ਤੇ ਇਹ ਕਿਸੇ ਪ੍ਰਾਥਮਿਕ ਚ ਜਿਹੜਾ ਕਿਸੇ ਨੂੰ
ਕਿਸ ਕੰਮ ਨੂੰ ਇਕੱਠੇ ਹੋਏ ਸੀ ਜੀ? ਕੀ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਸੀ?
ਕੀ ਬਰਾਮਦ ਹੋਇਆ?
ਅ, ਸਾਨੂੰ ਇਹਦੇ ਕੋਲ ਜਿਹੜਾ ਮੌਕੇ ਤੋਂ ਰਿਕਵਰੀ ਹੋਈ ਆ, ਉਹ ਇੱਕ ਪਿਸਟਲ ਜਿਹੜਾ ਆ ਅ, ਉਹ ਰਿਕਵਰ ਹੋਇਆ ਜੀ। ਤੇ ਇਹਦੇ ਕੋਲ ਸਾਨੂੰ ਐਨਡੀ ਦਾ ਵੀ ਨਸ਼ੀਲੀਆਂ ਗੋਲੀਆਂ ਜਿਹੜੀਆਂ ਨੌਂ ਸੌ ਜਿਹੜੀਆਂ ਗੋਲੀਆਂ ਜਿਹੜੀਆਂ ਉਹ ਵੀ ਸਾਨੂੰ ਰਿਕਵਰ ਹੋਈਆਂ ਆ। ਪਲੱਸ ਸਾਨੂੰ ਇਹਦੇ ਕੋਲ ਇੱਕ ਦਾਤਰ ਲੋਹੇ ਦਾ, ਤਿੰਨ ਦਾਤਰ ਜਿਹੜੇ ਆ ਉਹ ਰਿਕਵਰ ਹੋਏ ਆ। ਇੱਕ ਇਹਨਾਂ ਦੇ ਕੋਲ ਗੱਡੀ ਸੀ, ਗੱਡੀ ਦੀ ਜਦੋਂ ਅਸੀਂ ਸਰਚ ਕੀਤੀ ਤਾਂ ਗੱਡੀ ਦੇ ਵਿੱਚ ਦਾਤਰ, ਪਿਸਟਲ ਤੇ ਇੱਕ ਦੋ ਚਾਕੂ ਸੀ ਤੇ ਇੱਕ ਲੋਹੇ ਦੀ ਪਾਈਪ ਸੀ ਜਿਹਦੇ ਉੱਪਰ ਮੋਟਰਸਾਈਕਲ ਦੀ ਗਰਾਰੀ ਵਗੈਰਾ ਵੀ ਲੱਗੀ ਹੋਈ ਸੀ। ਇਹ ਮੌਕੇ ਤੋਂ ਸਾਨੂੰ ਜਦੋਂ ਸਰਚ ਕੀਤਾ ਤੇ ਇਹ ਸਾਰਾ ਕੁਝ ਰਿਕਵਰ ਹੋਇਆ।
ਮੈਡਮ, ਕਿਸ ਤਰ੍ਹਾਂ ਇਹ ਆਪਣੇ ਉੱਪਰ ਜਿਹੜੀ ਅ, ਵਾਰਦਾਤ ਨੂੰ ਅੰਜਾਮ ਦਿੰਦੇ ਨੇ? ਇਸ ਤੋਂ ਪਹਿਲਾਂ ਵੀ ਕੋਈ ਅ, ਕਿਸ ਕਿਸ ਤਰ੍ਹਾਂ ਅੰਜਾਮ ਦੇ ਰਹੇ ਨੇ ਇਕੱਠੇ ਹੋ ਕੇ ਰਲ ਕੇ?
ਐਕਚੁਅਲੀ ਇਹ ਇੱਕ ਇੱਥੇ ਨਾ ਗੈਂਗ ਦੀ ਤਰ੍ਹਾਂ ਇੱਥੇ ਕੰਮ ਕਰ ਰਹੇ ਸੀ ਤੇ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ, ਇਹਨਾਂ ਤੇ ਤਿੰਨ ਸੌ ਦੋ ਦਾ, ਤਿੰਨ ਸੌ ਸੱਤ ਦੀਆਂ ਐਫ ਆਈ ਆਰ ਪਹਿਲਾਂ ਵੀ ਦਰਜ ਹੈਗੀਆਂ ਆ। ਤੇ ਅਸੀਂ ਮੈਨੂੰ ਲੱਗਦਾ ਇਹ ਕਿਸੇ ਨਾ ਕਿਸੇ ਵਾਰਦਾਤ ਨੂੰ ਅੰਜਾਮ ਅੰਜਾਮ ਦੇਣਾ ਚਾਹੁੰਦੇ ਸੀ, ਜਿਹਨੂੰ ਅਸੀਂ ਦੌਰਾਨੇ ਗਸ਼ਤ ਜਿਹੜਾ ਅਸੀਂ ਕੰਟਰੋਲ ਕਰ ਲਿਆ।
ਉਮਰਾਂ ਕਿੰਨੀਆਂ ਕਿੰਨੀਆਂ ਸੀ ਇਹਨਾਂ ਦੇ ਮੁੰਡਿਆਂ ਦੀਆਂ?
ਅਹ ਇਹ ਜਿਹੜੇ ਚਾਰ ਜਾਣੇ ਜਿਹੜੇ ਅਸੀਂ ਰਾਉਂਡ ਅਪ ਕੀਤੇ, ਇਹਨਾਂ ਦੀ ਜ਼ਿਆਦਾ ਉਮਰ ਨਹੀਂ ਹੈਗੀ, ਅਹ ਤੇਈ ਸਾਲ, ਚੌਵੀ ਸਾਲ, ਪੱਚੀ ਸਾਲ, ਇੰਨੀ ਕੁ ਇਹਨਾਂ ਦੀ ਉਮਰ ਹੈ।
ਇਹ ਸਾਰੇ ਦੋਸਤ ਨੇ ਜਾਂ ਕਿਸ ਤਰ੍ਹਾਂ?
ਇਹਨਾਂ ਦੇ ਆਪਸ 'ਚ ਕੀ ਰਿਲੇਸ਼ਨ ਨੇ ਮੈਡਮ ਚਾਰਾਂ ਦੇ?
ਆਪਸ 'ਚ ਇੱਕੋ ਹੀ ਕਲੋਨੀ ਦੇ ਆ ਸਾਰੇ, ਇੱਕੋ ਹੀ ਮਹੱਲੇ 'ਚ ਰਹਿੰਦੇ ਆ ਤੇ ਇਕੱਠੇ ਹੀ ਰਹਿ ਕੇ ਕੰਮ ਕਰਦੇ ਆ ਸਾਰੇ।
ਪਿਸਟਲ ਕਿੱਥੋਂ?
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ ਅਠਾਨਵੇਂ ਇੱਕ ਦੋ ਚਾਰ ਇੱਕ ਛੇ ਛੇ ਉਣਹੱਤਰ।